ਆਹ ਤਸਵੀਰਾਂ ਜੋ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਤਸਵੀਰਾਂ ਵੇਖ ਸਕਦੇ ਹੋ, ਸਰਕਾਰੀ ਕੁਆਟਰ ਹੈ ਜਿਸ ਦੇ ਵਿੱਚ ਦੇਰ ਰਾਤ ਕੋਬਰਾ ਸੱਪ ਵੜ ਗਿਆ, ਤਾਂ ਜਿਸ ਤੋਂ ਬਾਅਦ ਪੂਰੇ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣ ਗਿਆ। ਤਾਂ ਦੱਸ ਦਈਏ ਕਿ ਖਬਰ ਗੁਰਦਾਸਪੁਰ ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਕਿ ਸਰਕਾਰੀ ਕੁਆਟਰ ਦੇ ਵਿੱਚ ਇੱਕ ਜ਼ਹਿਰੀਲਾ ਕੋਬਰਾ ਸੱਪ ਵੜ ਗਿਆ। ਤਾਂ ਦੱਸ ਦਈਏ ਕਿ ਕੁਆਟਰ ਏਡੀਸੀ ਹਰਜਿੰਦਰ ਸਿੰਘ ਬੇਦੀ ਦਾ ਦੱਸਿਆ ਜਾ ਰਿਹਾ ਹੈ। ਤਾਂ ਉਸ ਸਮੇਂ ਏਡੀਸੀ ਹਰਜਿੰਦਰ ਸਿੰਘ ਬੇਦੀ ਅਤੇ ਉਹਨਾਂ ਦਾ ਪਰਿਵਾਰ ਕੁਆਟਰ ਵਿੱਚ ਮੌਜੂਦ ਨਹੀਂ ਸੀ। ਜਾਣਕਾਰੀ ਮੁਤਾਬਕ ਦੱਸ ਦਈਏ ਕਿ ਕੁਆਟਰ ਦੇ ਵਿੱਚ ਦੇਰ ਰਾਤ ਡਿਊਟੀ ਦੇਣ ਵਾਲੇ ਹੋਮਗਾਰਡ ਨੇ ਜਦ ਕੁਆਟਰ ਦਾ ਦਰਵਾਜ਼ਾ ਖੋਲ੍ਹਿਆ ਤਾਂ ਉਸਨੇ ਵੇਖਿਆ ਕਿ ਦਰਵਾਜ਼ੇ ਦੇ ਨੇੜੇ ਹੀ ਸੱਪ ਬੈਠਾ ਸੀ, ਜਿਸ ਨੂੰ ਵੇਖ ਕੇ ਉਹ ਘਬਰਾ ਗਿਆ ਤੇ ਉਸਨੇ ਤੁਰੰਤ ਹੀ ਫੋਨ ਕਰਕੇ ਸੱਪ ਫੜਨ ਵਾਲੇ ਨੂੰ ਫੋਨ ਕੀਤਾ ਕਿ ਉਸ ਨੂੰ ਸੱਦਿਆ। ਤਾਂ ਤਸਵੀਰਾਂ ਜੋ ਨੇ ਮੌਕੇ ਦੀਆਂ ਉਹ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਸਵੀਰਾਂ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਦਰਵਾਜ਼ੇ ਦੇ ਹੇਠ ਲੈ ਕੇ ਬੈਠਾ ਇਹ ਸੱਪ ਆਰਾਮ ਫਰਮਾ ਰਿਹਾ ਸੀ, ਤਾਂ ਜਿਸ ਤੋਂ ਬਾਅਦ ਇਸ ਨੂੰ ਉਸ ਜਗ੍ਹਾ ਤੋਂ ਉੱਤੋਂ ਕਾਬੂ ਕਰ ਲਿਆ ਗਿਆ। ਤਾਂ ਵੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿੰਨਾ ਖਤਰਨਾਕ ਇਹ ਸੱਪ ਸੀ। ਤਾਂ ਵੇਖ ਸਕਦੇ ਹੋ ਏਡੀਸੀ ਦੇ ਸਰਕਾਰੀ ਕੁਆਟਰ ਦੇ ਵਿੱਚ ਇਹ ਸੱਪ ਵੜਿਆ ਬੈਠਾ ਹੋਇਆ ਸੀ। ਫਿਲਹਾਲ ਕੁਆਟਰ ਦੇ ਵਿੱਚ ਕੋਈ ਮੌਜੂਦ ਨਹੀਂ ਸੀ, ਨਾ ਏਡੀਸੀ ਮੌਜੂਦ ਸੀ, ਨਾ ਹੀ ਉਹਨਾਂ ਦਾ ਪਰਿਵਾਰ ਮੌਜੂਦ ਸੀ ਔਰ ਇਸ ਨੂੰ ਕਰੀਬ 1 ਘੰਟੇ ਦੀ ਮੁਸ਼ੱਕਤ ਤੋਂ ਬਾਅਦ ਸੱਪ ਨੂੰ ਰੈਸਕਿਊ ਕਰ ਲਿਆ ਗਿਆ ਔਰ ਇਸ ਨੂੰ ਬਾਅਦ ਦੇ ਵਿੱਚ ਜੰਗਲ ਦੇ ਵਿੱਚ ਛੱਡ ਦਿੱਤਾ ਗਿਆ। ਤੁਹਾਨੂੰ ਦੱਸ ਦਈਏ ਕਿ ਰੈਸਕਿਊ ਕਰਨ ਵਾਲੇ ਸ਼ਖਸ ਦੇ ਵੱਲੋਂ ਦੱਸਿਆ ਗਿਆ ਕਿ ਸੱਪ ਬੇਹੱਦ ਹੀ ਖਤਰਨਾਕ ਸੱਪ ਹੈ, ਜੋ ਕਿਸੇ ਨੂੰ ਵੀ ਡੰਗ ਲੈਂਦਾ ਤਾਂ ਉਸ ਦੇ ਲਈ ਖਤਰਾ ਪੈਦਾ ਹੋ ਸਕਦਾ ਹੈ। ਤਾਂ ਉਸ ਦੇ ਵੱਲੋਂ ਦੱਸਿਆ ਗਿਆ ਕਿ ਅੱਜ ਕੱਲ੍ਹ ਦੇ ਦਿਨਾਂ ਦੇ ਵਿੱਚ ਆਮ ਤੌਰ ਦੇ ਵਿੱਚ ਇਹ ਸੱਪ ਬਾਹਰ ਨਿਕਲ ਆਉਂਦੇ ਨੇ, ਤਾਂ ਲੋਕਾਂ ਨੂੰ ਵੀ ਅਪੀਲ ਕੀਤੀ ਜਾਂਦੀ ਹੈ ਕਿ ਇਹਨਾਂ ਦਿਨਾਂ ਦੇ ਵਿੱਚ ਉਹ ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖਣ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਹੀ ਜੋ ਸੱਪ ਹੁੰਦੇ ਨੇ ਉਹ ਬਾਹਰ ਆਉਂਦੇ ਨੇ। ਖਾਸ ਕਰ ਪਿੰਡਾਂ ਥਾਵਾਂ ਦੇ ਉੱਤੇ ਸੱਪ ਵੇਖਣ ਨੂੰ ਮਿਲਦੇ ਨੇ। ਤਾਂ ਇਹ ਬਰਸਾਤਾਂ ਦੇ ਦਿਨਾਂ ਦੇ ਵਿੱਚ, ਇਹਨਾਂ ਦਿਨਾਂ ਦੇ ਵਿੱਚ ਹੀ ਤੁਸੀਂ ਆਪ ਦਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖੋ।
ਸਰ, ਰਜੇਸ਼ ਜੀ ਦਾ ਫੋਨ ਆਇਆ ਸੀ, ਏਡੀਸੀ ਸਾਹਿਬ ਜੀ ਦੇ ਗਨਮੈਨ ਜੀ ਦਾ, ਤੇ ਇਹ ਬਿੱਟੂ ਜੀ ਕੀ ਨਾ ਸਾਹਿਬ ਦੀ ਕੋਠੀ ਸੱਪ ਆ ਗਿਆ। ਤੇ ਉਹਨਾਂ ਨੇ ਕਿਹਾ ਵੀ ਠੀਕ ਆ ਜੀ। ਮੈਂ ਰਾਮ ਸ਼ਰਨ ਕਲੋਨੀ ਦੇ ਵਿੱਚ ਸੱਪ ਰੈਸਕਿਊ ਕਰ ਰਿਹਾ ਸੀਗਾ ਤੇ ਉੱਥੋਂ ਮੈਂ ਸੱਪ ਰੈਸਕਿਊ ਕਰਕੇ ਤੇ ਏਡੀਸੀ ਜੀ ਦੀ ਕੋਠੀ ਪਹੁੰਚ ਗਿਆ, 9 ਨੰਬਰ ਕੁਆਟਰ ਜਿਹੜਾ ਉਹਨਾਂ ਦਾ। ਤੇ ਉਹਨਾਂ ਦੇ ਗਨਮੈਨ ਨੇ ਫਿਰ ਮੈਨੂੰ ਦੱਸਿਆ ਵੀ ਬਿੱਟੂ ਭਾਜੀ ਕੀ ਨਾ ਕਹਿੰਦਾ ਦੌੜ ਕੇ ਆਇਆ, ਕਿਉਂਕਿ ਸੱਪ ਜਿਹੜਾ ਪਿਛਲੀ ਸਾਈਡ ਤੇ ਹੀ, ਬੈਕ ਸਾਈਡ ਤੇ। ਉਹਨੇ ਆ ਕੇ ਤੇ ਫਟਾਫਟ ਗੇਟ ਖੋਲ ਕੇ ਤੇ ਮੁੜ ਕੇ ਦੁਬਾਰਾ ਉੱਥੇ ਚੱਲ ਗਿਆ। ਉਹਦੇ ਬਾਅਦ ਅਸੀਂ ਪੋਜੀਸ਼ਨ ਦੇ ਵਿੱਚ ਗਏ ਆ ਤੇ ਪੋਜੀਸ਼ਨ ਲਈ ਜਾ ਕੇ ਆਪਣੀ ਤੇ ਵੇਖਿਆ ਤੇ ਕੀ ਨਾ ਸੱਪ ਬਿਲਕੁਲ ਹੀ ਉਹਨਾਂ ਦੇ ਮੇਨ ਜਿਹੜਾ ਬੂਹਾ ਵਾ, ਜਿੱਥੇ ਯਾਨੀ ਕਿ ਗਨਮੈਨ ਨੇ ਆਪਣਾ ਮੰਜਾ ਮੁੰਜਾ ਰੱਖਿਆ ਹੁੰਦਾ, ਬੂਹੇ ਦੇ ਵਿੱਚ ਬੈਠਾ ਸੀਗਾ। ਤੇ ਉਹਨੂੰ ਫਿਰ ਅਸੀਂ ਬੜੇ ਵਧੀਆ ਤਰੀਕੇ ਦੇ ਨਾਲ ਜਿਹੜਾ ਵਾ ਉੱਥੋਂ ਰੈਸਕਿਊ ਕਰ ਲਿਆ ਉੱਥੋਂ।
ਕਿਹੜਾ ਸੱਪ?
ਉਹ ਸਪੈਕਟੀਕਲ ਕੋਬਰਾ ਸੀਗਾ।
ਖਤਰਨਾਕ ਹੁੰਦਾ?
ਬਿਲਕੁਲ ਜੀ। ਇਹ ਕੀ ਨਾ ਹੁਣ ਇਹ ਜਿਹੜਾ ਮਹੀਨਾ ਹੁਣ ਚੜ੍ਹਨਾ ਅੱਗੇ ਸਤਵਾਂ, ਉਹ ਸਤਵੇਂ ਮਹੀਨੇ ਦੇ ਵਿੱਚ ਕੀ ਨਾ ਸਪੈਕਟੀਕਲ ਕੋਬਰਾ ਜਿਹੜਾ ਤੇ ਕਾਮਨ ਕਰੇਟ ਜਿਹੜਾ ਇਹ ਬਾਹਰ ਆ ਜਾਊਗਾ ਹੁਣ।
ਮਤਲਬ ਬਰਸਾਤ ਦੇ ਦਿਨਾਂ 'ਚ ਬਿੱਲਾਂ ਵਗੈਰਾ 'ਚ ਜ਼ਮੀਨ ਦੇ ਥੱਲੇ ਪਾਣੀ ਵੜ ਜਾਂਦਾ, ਇਸ ਕਰਕੇ ਬਾਹਰ ਆਉਂਦਾ?
ਹਾਂਜੀ, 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 ਕਿਉਂਕਿ ਇਹ ਜਿਹੜੇ ਆ ਇਹ ਟਾਈਮ ਟੂ ਟਾਈਮ ਆਉਂਦੇ ਨੇ। ਪਹਿਲਾ ਟਾਈਮ ਜਿਹੜਾ ਸੀਗਾ ਉਹ ਸੀਗਾ ਉਹਦਾ ਦਾਮਨ ਸੱਪ ਦਾ, ਹੁਣ ਜਿਹੜਾ ਵਾ ਉਹ ਸਪੈਕਟੀਕਲ ਕੋਬਰਾ ਦਾ ਤੇ ਕਾਮਨ ਕਰੇਟ ਦਾ 3 ਮਹੀਨੇ ਇਹ ਜਿਹੜਾ ਜ਼ੋਰ ਰਵੇਗਾ।
ਤੇ ਇਹ ਕੋਠੀ, ਏਡੀਸੀ ਸਾਹਿਬ ਦੀ ਕੋਠੀ ਕੱਚੀ ਜਗ੍ਹਾ ਕੋਈ, ਕਿੱਥੋਂ ਨਿਕਲਿਆ ਸੱਪ?
ਨਹੀਂ, ਕੱਚੀ ਜਗ੍ਹਾ ਨਹੀਂ ਹੈਗੀ, ਪਿੱਛੇ ਹੈ ਤਾਂ ਕੀ ਨਾ ਸਫਾਈ ਹੈ ਬਿਲਕੁਲ, ਲੇਕਿਨ ਜਿਹੜੇ ਸੱਪ ਨੇ, ਉਹਨਾਂ ਨੇ ਇਹ ਥੋੜਾ ਵੇਖਣਾ ਵਾ ਵੀ ਕੀ ਨਾ ਏਡੀਸੀ ਜੀ ਦੀ ਕੋਠੀ ਆ, ਚਾਹੇ ਕਿਸੇ ਹੋਰ ਆਫੀਸਰ ਦੀ।
ਉਹ ਤੇ ਠੀਕ ਹੈ, ਲੇਕਿਨ ਕੱਚੀ ਜਗ੍ਹਾ ਤੇ ਜ਼ਿਆਦਾ ਹੁੰਦੇ ਆ ਨਾ ਤਾਂ।
ਹਾਂਜੀ ਹਾਂਜੀ, ਕੱਚੀ ਜਗ੍ਹਾ ਦੇ ਉੱਤੇ ਹੁੰਦੇ ਨੇ, ਲੇਕਿਨ ਇਹਨਾਂ ਵਾਸਤੇ ਕੋਈ ਸੇਫ ਜਗ੍ਹਾ ਜਿਹੜੀ ਹੁੰਦੀ ਆ, ਜਿੱਥੇ ਕੋਈ ਆਂਦਾ ਜਾਂਦਾ ਨਾ ਹੋਵੇ। ਇਸ ਕਰਕੇ ਕਿਉਂਕਿ ਇਹ ਖਾ ਪੀ ਕੇ ਆਪਣਾ ਜਿਹੜਾ ਟਿਕਾਣਾ ਮੁੜ ਕੇ ਲੱਭਦੇ ਨੇ ਵੀ ਉੱਥੇ ਕਿਤੇ ਅਰਮਾਨ ਨਾਲ ਬਹਿ ਕੇ ਚੀਜ਼ ਪਚਾ ਲਈ ਜਾਏ, ਕਿਉਂਕਿ ਕਾਫੀ ਜਿਹੜਾ ਉਹਨੇ ਖਾਦਾ ਖੁੱਦਾ ਹੋਇਆ ਸੀ, ਡੱਡੂ ਡੁੱਡੂ ਵਗੈਰਾ।
ਤੇ ਅੱਜ ਕੱਲ ਬਰਸਾਤ ਦੇ ਦਿਨਾਂ 'ਚ ਆਮ ਨਿਕਲਦੇ ਆ, ਕਿੰਨਾ ਕੁ ਮਤਲਬ ਖਤਰਾ ਮਹਿਸੂਸ ਹੁੰਦਾ ਲੋਕਾਂ ਨੂੰ ਜਿਹੜੇ ਆਲੇ ਦੁਆਲੇ ਕੱਚੀ ਜਗ੍ਹਾ ਹੋਏ, ਜਿਨ੍ਹਾਂ ਦੇ ਖੁੱਲੇ ਖੁੱਲੇ ਹੋਣ?
ਦੇਖੋ ਜੀ, ਖਤਰੇ ਦੀ ਜੇ ਗੱਲ ਕੀਤੀ ਜਾਵੇ ਤੇ ਜਦੋਂ ਇਨਸਾਨ ਸੱਪ ਨੂੰ ਦੇਖ ਲੈਂਦਾ ਨਾ, ਤੇ ਉਹਦੇ ਮਾਈਂਡ ਦੇ ਵਿੱਚ ਸਭ ਤੋਂ ਪਹਿਲਾਂ ਚੀਜ਼ ਇਹ ਹੁੰਦੀ ਆ ਵੀ ਇਹਨੂੰ ਮਾਰੋ। ਲੇਕਿਨ ਇਨਸਾਨ ਦੇ ਵਿੱਚ ਇੰਨੀ ਹਿੰਮਤ ਨਹੀਂ ਪੈਂਦੀ ਵੀ ਇਹਨੂੰ ਯਾਨੀ ਕਿ ਸੱਪ ਨੂੰ ਮਾਰਨ ਵਾਸਤੇ ਅੱਗੇ ਜਾਵੇ, ਕਿਉਂਕਿ ਅੱਧੇ ਨਾਲੋਂ ਵੱਧ ਜਿਹੜਾ ਬੰਦਾ ਨਾ, ਉਹ ਸੱਪ ਨੂੰ ਵੇਖ ਕੇ ਜਿਹੜਾ ਨਾ ਉਹ ਮੁੱਕ ਜਾਂਦਾ ਵਾ। ਮਰ ਫਿਰ ਵੀ ਕੀ ਨਾ ਚਲੋ ਜਿਹੜਾ ਵੀ ਇਹ ਜੀਵ ਹੈਗਾ, ਇਹ ਆਪਣੀ ਜਾਨ ਬਚਾਉਣ ਵਾਸਤੇ ਬੰਦੇ ਦੇ ਉੱਤੇ ਜਿਹੜਾ ਅਟੈਕ ਕਰਦਾ ਵਾ, ਲੇਕਿਨ ਬੰਦੇ ਨੂੰ ਡਰਾਉਂਦਾ ਵਾ ਵੀ ਕੀ ਨਾ ਮੇਰੇ ਲਾਗੇ ਨਹੀਂ ਆਣਾ।
ਤੁਸੀਂ ਹੁਣ ਤੱਕ ਕਾਫੀ ਰੈਸਕਿਊ ਕਰ ਚੁੱਕੇ ਹੋ, ਕਿੰਨੇ ਕੁ ਸੱਪ ਫੜੇ ਆ ਔਰ ਕਿੱਥੇ ਛੱਡਦੇ ਹੋ ਫਿਰ?
ਦੇਖੋ ਜੀ, ਅਸੀਂ ਲਗਭਗ ਮੈਨੂੰ 41ਵਾਂ ਸਾਲ ਲੱਗ ਗਿਆ ਜੇ ਤੇ ਮੈਂ 20,000 ਤੋਂ ਉੱਤੇ ਉੱਤੇ ਸੱਪ ਜਿਹੜੇ ਆ ਰੈਸਕਿਊ ਕਰ ਦਿੱਤੇ ਨੇ। ਹੋਰ ਕਈ ਤਰ੍ਹਾਂ ਦੇ ਜੰਗਲੀ ਜਾਨਵਰ ਨੇ, ਲੇਕਿਨ ਇਹ ਆ ਵੀ ਕੀ ਨਾ ਹੁਣ ਇਹ ਵੇਖੋ ਵੀ ਪੈਲੀਆਂ ਦੇ ਵਿੱਚ ਸੱਪ ਛੱਡਣਾ ਜਿਹੜਾ ਉਹ ਅਲਾਊਡ ਨਹੀਂ ਹੈਗਾ, ਕਿਉਂਕਿ ਪੈਲੀਆਂ ਦੇ ਵਿੱਚ ਅੱਜ ਕੱਲ੍ਹ ਝੋਨਾ ਝਾਨਾ ਲੱਗ ਰਿਹਾ ਵਾ। ਲੇਕਿਨ ਜਿੱਥੇ ਸਾਡੇ ਫੋਰੈਸਟ ਡਿਪਾਰਟਮੈਂਟ ਦਾ ਥੋੜਾ ਬਹੁਤਾ ਜੰਗਲ ਪੈਂਦਾ, ਜਾਂ ਜਿੱਦਾਂ ਗਾਲੜੀ ਧੁੱਸੀ ਦੇ ਉੱਤੇ ਚੱਲ ਜਾਓ, ਚਾਹੇ ਕੋਈ ਨਹਿਰ ਦਾ ਕੰਢਾ ਚੱਲ ਜਾਓ, ਕੋਈ ਸੂਏ ਦਾ ਕੰਢਾ ਚੱਲ ਜਾਓ, ਉੱਥੇ ਅਸੀਂ ਇਹਨੂੰ ਯਾਨੀ ਕਿ ਸੱਪ ਨੂੰ ਜਿਹੜਾ ਫਿਰ ਛੱਡ ਦਿੰਦੇ ਆ, ਕਿਉਂਕਿ ਸਾਰੇ ਗੁਰਦਾਸਪੁਰ ਦੇ ਵਿੱਚ ਕੀ ਨਾ ਹਰ ਥਾਂ ਦੇ ਉੱਤੇ ਕਲੋਨੀਆਂ ਜਿਹੜੀਆਂ ਬਣ ਚੁੱਕੀਆਂ ਨੇ ਤੇ ਜੀਵ ਜਿਹੜੇ ਨੇ, ਜੰਗਲੀ ਜਾਨਵਰ ਜਿਹੜੇ ਆ, ਉਹਨਾਂ ਦੇ ਘੁੰਮਣ ਫਿਰਨ ਵਾਸਤੇ ਕੋਈ ਜਗ੍ਹਾ ਰਹੀ ਨਹੀਂ ਹੈਗੀ। ਇਸ ਕਰਕੇ ਇਹ ਘਰਾਂ ਦੇ ਵਿੱਚ ਜਿਹੜੇ ਆ ਵੜਦੇ ਨੇ।
ਮਤਲਬ ਉਜਾੜ ਲੱਭਦੇ ਆ, ਉਹਨਾਂ ਨੂੰ ਉਜਾੜ ਚਾਹੀਦਾ ਹੁੰਦਾ ਜਿੱਥੇ ਕਿ ਕੋਈ
ਬਿਲਕੁਲ ਜੀ ਬਿਲਕੁਲ, ਕਹਿਣ ਦਾ ਮਤਲਬ ਵੀ ਉਹਨਾਂ ਨੂੰ ਆਪਣੇ ਵਾਸਤੇ ਸੇਫ ਜਗ੍ਹਾ ਚਾਹੀਦੀ ਹੁੰਦੀ ਆ, ਲੇਕਿਨ ਹੁਣ ਗੁਰਦਾਸਪੁਰ ਦੇ ਏਰੀਏ ਦੇ ਵਿੱਚ 5-6 ਕਿਲੋਮੀਟਰ ਦੇ ਵਿੱਚ ਵਿੱਚ ਦਾਇਰੇ ਦੇ ਵਿੱਚ ਕੀ ਨਾ ਕੋਈ ਸੇਫ ਜਗ੍ਹਾ ਨਹੀਂ ਹੈਗੀ।
ਬਾਹਰ ਛੱਡਦੇ ਹੋ ਇਸ ਤੋਂ ਬਾਅਦ।
ਫਿਰ ਇਸ ਕਰਕੇ ਸਾਨੂੰ ਜਿਹੜਾ ਵਾ ਉਹ ਤਿਬੜੀ ਨਹਿਰ ਵਾਲੇ ਪਾਸੇ ਵੱਲ ਜਾਂ ਗਾਲੜੀ ਜਾਂ ਤੁਸੀ ਵਾਲੇ ਪਾਸੇ ਵੱਲ ਜਾ ਕੇ ਤੇ ਫਿਰ ਛੱਡਣਾ ਪੈਂਦਾ ਵਾ।